ਬੋਲੇ ਸੋਨੁ ਦਾ ਭਗਵਾਨ ਵਾਲਮੀਕੀ ਮਾਰਦਾ ਸ਼੍ਰੀ ਸ਼੍ਰੀ ਵਕਤੂ ਗੁਰੂ ਗਿਆਨਾਥ ਮਾਰਕੀ ਜੀ ਸ਼੍ਰੀ ਸ਼੍ਰੀ 104 ਗੁਰੂ ਹਰੀਨਾਥ ਮਹਾਰਾਜ ਕੀ ਜੈ ਮੇਰਾ ਨਾਮ ਬਾਬਾ ਸਨੀਨਾਥ ਅੱਜ ਅਸੀਂ ਇੱਕ 로ਸਮਾਰਚ ਕੱਢਿਆ ਜੋ ਖੈਰਾਬਾਦ ਗੁਰਫਤ ਸਿੰਘ ਜੀ ਆਪਣਾ ਸ਼ਤ ਦਿਗਨ ਕਰਕੇ ਜੋ ਡੈਥ ਹੋ ਚੁੱਕੀ ਹੈ ਬਹੁਤ ਹੀ ਮਾੜੀ ਗੱਲ ਹੈ ਅਸੀਂ ਸਰਕਾਰ ਨੂੰ ਕਹਿੰਦੇ ਮੈਨਾਂ ਨੂੰ ਮੁਆਵਾ ਦਿੱਤਾ ਜਾਵੇ ਇਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਹੋਰ ਵੀ ਜਿੰਨੇ ਵੀ ਇੱਥੇ ਗਰੀਬ ਭੈਣ ਭਰਾ ਆਏ ਨੇ ਉਹਨਾਂ ਸਾਰਿਆਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਜੇ ਉਹਨਾਂ ਨੂੰ ਘਰ ਬਣਾ ਕੇ ਨਾ ਦਿੱਤਾ ਗਿਆ 15 ਦਿਨ ਬਾਅਦ ਅਸੀਂ ਭੰਡਾਰੀ ਪੁਲ ਅਨਮਿਥੇ ਸਮੇਂ ਵਾਸਤੇ ਜਾਮ ਕਰਾਂਗੇ ਬੋਲੇ ਸੋਨ ਰਪਾ ਭਗਵਾਨ ਬਾਲਮੀਕੀ ਮਹਾਰਾਜ ਕੀ ਜੈ ਜੋ ਬਲੇ ਸੋ ਨਿਰਭੈ ਸਭਨਾਂ ਵਾਲਮੀਕ ਮਹਾਰਾਜ ਕੀ ਜੈ ਮੇਰਾ ਨਾਮ ਲੱਕੀ ਵੈਜ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸਲੀਨਾਥ ਜੀ ਅੱਜ ਇੱਕ ਬਹੁਤ ਹੀ ਗੰਭੀਰ ਵਿਸ਼ੇ ਦੇ ਵਿੱਚ ਜਿਹੜਾ ਕਿ ਸਾਡੇ ਸਮਾਜ ਦੇ ਨਾਲ ਸੰਬੰਧਿਤ ਆ ਇੱਕ ਲੜਕਾ ਸੀਗੀ ਜੀ ਗੁਰਫਤੇ ਸਿੰਘ ਖੈਰਾਬਾਦ ਦਾ ਸੀਗਾ ਜੀ ਬਾਲਿਆਂ ਵਾਲੀ ਛੱਤ ਡਿੱਗਣ ਕਰਕੇ ਜਿਹੜੀ ਮਿਤੀ 31 ਤਰੀਕ ਨੂੰ ਜਿਹੜੀ ਇਹਦੀ ਮੌਤ ਹੋ ਚੁੱਕੀ ਆ ਔਰ ਅੱਜ ਅਸੀਂ ਭਗਵੰਤ ਮਾਨ ਦੇ ਨੂੰ ਇੱਕ ਮੰਗ ਪੱਤਰ ਭੇਜਿਆ ਵਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਕਿ ਜਿਹੜਾ ਸਾਡਾ ਸਮਾਜ ਆ ਉਹ ਇੰਨੀ ਕੀ ਜ਼ਿਆਦਾ ਮਾੜੀ ਹਾਲਾਤ ਵਿੱਚ ਰਹਿ ਰਿਹਾ ਵਾ ਸਰਕਾਰੀ ਤੁਸੀਂ ਬਿਲਡਿੰਗਾਂ ਦੇ ਵਿੱਚ ਬਹਿ ਕੇ ਇਸੀਆਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਸੀਂ ਉਹ ਤੇ ਕਰਵਾ ਲੈਂਦੇ ਜੇ ਸਕੀਮਾਂ ਤੇ ਬਣਾ ਲੰਦੇ ਜੇ ਪਰ ਸਕੀਮਾਂ ਜਿਹੜੀਆਂ ਵਾ ਉਹ ਸਾਡੇ ਸਮਾਜ ਤੱਕ ਨਹੀਂ ਪਹੁੰਚਦੀਆਂ ਇਸ ਸਾਲ ਕੇਂਦਰ ਸਰਕਾਰ ਵੱਲੋਂ ਜਿਹੜਾ 10 ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਹੋਇਆ ਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹ ਜਿਹੜਾ ਸਾਡੇ ਸਮਾਜ ਤੱਕ ਨਹੀਂ ਪਹੁੰਚ ਰਿਹਾ ਔਰ ਵੇਖਿਆ ਕੀ ਜਾ ਰਿਹਾ ਵਾ ਕਿ ਸਮਾਜ ਜਿਹੜਾ ਵਾ ਬਾਲਿਆਂ ਵਾਲੀਆਂ ਛੱਤਾਂ ਜਿਹੜੀਆਂ ਨੇ ਨਹੀਂ ਬਣਦੀਆਂ ਪਈਆਂ ਉਹ ਵਿਚਾਰੇ ਕਰਪਸ਼ਨ ਦਾ ਸ਼ਿਕਾਰ ਹੋ ਰਹੇ ਆ ਉਸ ਕਰਪਸ਼ਨ ਦਾ ਹੀ ਤਾਜ਼ਾ ਉਦਾਹਰਣ ਸੀਗਾ ਜਿਹੜਾ ਗੁਰਪ੍ਰਧੇਪ ਸਿੰਘ ਨੂੰ ਜਿਹੜੀ ਆਪਣੀ ਜਾਨ ਗਵਾੜੀ ਪਈ ਔਰ ਅਸੀਂ ਸਰਕਾਰ ਕੋਲ ਲਗਾਤਾਰ ਹੀ ਬੇਨਤੀ ਕਰਦੇ ਪਏ ਆ ਕਿ ਅੱਜ 400 ਪਰਿਵਾਰ ਕਰੀਬ ਦੇ ਪਰਿਵਾਰ ਜਿਹੜਾ ਵਾ ਉਹ ਅੱਜ ਇੱਥੇ ਆਇਆ ਵਾ ਡੀਸੀ ਸਾਹਿਬ ਤੇ ਪੇਸ਼ ਹੋਇਆ ਵਾ ਕਿ ਇਹਨਾਂ ਦੀ ਜਿਹੜੀ ਫਾਰਮ ਪਰਵਾਨ ਦਾ ਇੱਕ ਵਿਸ਼ੇਸ਼ ਕੈਂਪ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜਿਹਦੇ ਮੰਦਿਰ ਆ ਉਹਦੇ ਵਿੱਚ ਲਾਇਆ ਜਾਵੇ ਤਾਂ ਕਿ ਜਿਹੜਾ ਕਰਪਸ਼ਨ ਦਾ ਸ਼ਿਕਾਰ ਜਿਹੜਾ ਸਾਡਾ ਸਮਾਜ ਹੋ ਰਿਹਾ ਵਾ ਉਹ ਫੇਰ ਨਾ ਹੋਵੇ ਠੀਕ ਆ ਜੀ ਦੂਸਰੀ ਜਿਹੜੀ ਗੱਲ ਆ ਕਿ ਪਰਿਵਾਰ ਨੂੰ ਜਿਹੜਾ 20 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ ਤੇ ਉਹਨਾਂ ਨੇ ਕਿਹਾ ਸੀ ਕਿ ਗਰੀਬਾਂ ਦੀ ਸਰਕਾਰ ਆ ਔਰ ਜਿਸ ਵੇਲੇ ਵੀ ਕਿਸਾਨਾਂ ਨੂੰ ਜਦੋਂ ਵੀ ਕੋਈ ਮੁਸ਼ਕਲ ਪੈਂਦੀ ਆ ਜਦੋਂ ਕੋਈ ਬਰਸਾਤ ਆ ਜਾਂਦੀ ਸਰਾ ਕਣਕ ਲੰਮੇ ਪੈ ਜਾਂਦੀ ਜਦੋਂ ਮੀਂਹ ਕਣੀ ਆਂਦਾ ਵਾ ਤੇ ਉਰਲੀ ਜਿਹੜਾ ਸਰਕਾਰ ਦੇ ਮੰਤਰੀ ਜਿਹੜੇ ਪੱਜੇ ਜਾਂਦੇ ਆ ਮੌਇਨਾ ਕਰਨ ਜਾਂਦੇ ਆ ਜੀ ਔਰ ਜਿਸ ਵੇਲੇ ਇੱਕ ਵਾਲਮੀਕੀ ਮਜਬੀਸ ਇੱਕ ਸਮਾਜ ਦਾ ਜਿਹੜਾ ਇੱਕ ਬੰਦ ਬੱਚਾ ਜਿਹੜਾ ਵਾ ਗੁਰਪ੍ਰਤਿ ਸਿੰਘ ਸਿੰਘ ਜਿਹੜਾ 4 ਸਾਲ ਦਾ ਸੀਗਾ ਜਿਸ ਵੇਲੇ ਉਹ ਉਹਦੀ ਮੌਤ ਹੋ ਜਾਂਦੀ ਆ ਉਸ ਵੇਲੇ ਨਾ ਤੇ ਸਰਕਾਰ ਦੇ ਕਿਸੇ ਮੰਤਰੀ ਨੇ ਔਰ ਨਾ ਹੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹ ਰਿਸੋਦ ਲਈਤੀ ਔਰ ਅਸੀਂ ਇਸ ਕਰਕੇ ਅਪੀਲ ਕਰਨ ਆਏ ਆ ਕਿ ਜੇਕਰ 15 ਦਿਨਾਂ ਦੇ ਵਿੱਚ ਵਿੱਚ ਮੁੰਡੇ ਨੂੰ ਨਿਆ ਨਾ ਮਿਲਿਆ ਔਰ ਜਿਹੜਾ ਵਿਸ਼ੇਸ਼ ਕੈਂਪ ਜਿਹੜਾ ਵਾ ਬਾਲਿਆਂ ਵਾਲੀ ਛੱਤਾਂ ਦਾ ਨਾਂ ਲਗਾਇਆ ਗਿਆ ਤੇ ਜਿਹੜਾ ਜਥੇਬੰਦੀ ਵੱਲੋਂ ਜਿਹੜਾ ਭੰਡਾਰੀ ਪੁਲ ਜਾਮ ਕੀਤਾ ਜਾਵੇਗਾ ਕਿਉਂਕਿ ਬੇਸਿਕ ਕਾਰਨ ਆ ਪਰਿਵਾਰ ਜਿਹੜੇ ਆ ਬਾਰਡਰ ਬੈਲਸ ਤੇ ਰਹਿ ਰਹੇ ਆ ਬਹੁਤ ਗਰੀਬ ਪਰਿਵਾਰ ਨੇ ਔਰ ਕਈ ਸਾਡੀਆਂ ਮਾਤਾਵਾਂ ਪੈਣਾ ਅਜੇ ਇਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚੋਂ ਚਾਰੀਆਂ ਸ਼ਹਿਰ ਦੇ ਵਿੱਚ ਕੰਮ ਕਰਨ ਆਂਦੀਆਂ ਵਾ ਔਰ ਬਾਲਿਆਂ ਵਾਲੀ ਛੱਤਾਂ ਛੱਡੋ ਕਈਆਂ ਤੇ ਕਾਨੇ ਵਾਲੀਆਂ ਛੱਤਾਂ ਨੇ ਔਰ ਵਿਚਾਰਿਆਂ ਦੇ ਰਾਤੀ ਸੌਂਦੇ ਨੇ ਅੱਖਾਂ ਦੇ ਵਿੱਚ ਸਿਉਂਗ ਪੈਂਦੀਆਂ ਸ਼ਿਕਰੀਆਂ ਪੈਂਦੀਆਂ ਅੱਖਾਂ ਦੇ ਵਿੱਚ ਉਹਨਾਂ ਦੇ ਔਰ ਕਿਤੇ ਨਾ ਕਿਤੇ ਇਹੀ ਜਿਹੜਾ ਉਹਨਾਂ ਦਾ ਮੇਨ ਕਾਰਨ ਆ ਜਿਹੜਾ ਕਨਵਰਜਨ ਦਾ ਕਾਰਨ ਬਣਦਾ ਵਾ ਔਰ ਇਹਨਾਂ ਨੂੰ ਇਹਨਾਂ ਦੀ ਗਰੀਬੀ ਦਾ ਇਹਨਾਂ ਦੀ ਮਜਬੂਰੀ ਦਾ ਫਾਇਦਾ ਜਿਹੜਾ ਵਾ ਇਸਾਈ ਪਾਸਟਰ ਜਿਹੜੇ ਆ ਉਹ ਚੁੱਕ ਰਹੇ ਆ ਇਹਨਾਂ ਦੇ ਘਰ ਬਣਵਾ ਕੇ ਦੇ ਰਹੇ ਆ ਔਰ ਮੈਂ ਸਰਕਾਰ ਕੋ ਬੇਨਤੀ ਕਰਦਾ ਵਾਂ ਜੇਕਰ ਸਰਕਾਰ ਵੱਲੋਂ ਫੰਡ ਰੀਲੀਜ਼ ਕੀਤੇ ਜਾਂਦੇ ਆ ਹਰ ਸਾਲ ਬਜਟ ਦੇ ਵਿੱਚ ਤੇ ਕਿਉਂ ਇਹਨਾਂ ਦੀ ਸੁਧਲੀ ਪੀ ਜਾਂਦੀ ਕਿਉਂ ਇਹਨਾਂ ਦੇ ਨਾਲ ਇਹਨਾਂ ਦਾ ਸ਼ੋਸ਼ਣ ਹੁੰਦਾ ਵਾ ਜਿਸ ਵੇਲੇ ਵੀ ਵਿਚਾਰੇ ਜਾਂਦੇ ਆ ਔਰ ਕਈ ਐਸੇ ਲੋਕ ਵੀ ਆ ਜਿਨ੍ਹਾਂ ਦੇ 2-2 ਸਾਲ ਤੋਂ ਜਿਹੜੀ ਫਾਈਲਾਂ ਵੀ ਪਾਸ ਹੋ ਚੁੱਕੀਆਂ ਵਾਂ ਪਰ ਉਹਨਾਂ ਦੇ ਜਿਹੜੇ ਫੰਡ ਵੀ ਰਿਲੀਜ਼ ਨਹੀਂ ਕੀਤੇ ਗਏ ਕਾਰਨ ਆ ਹੋਰ ਆ ਕਿ ਜਿਹੜੀ ਅਫਸਰशाही ਕਰਕੇ ਆ ਕਿਉਂਕਿ ਇਹਨਾਂ ਦਾ ਲੱਖ-ਲੱਖ ਰੁਪਇਆ ਤਨਖਾਹਾਂ ਲੈ ਕੇ ਵੀ ਨਹੀਂ ਟਿੱਡ ਪਰ ਰਿਹਾ ਜਿਹੜੇ ਅਫਸਰ ਬੈਠੇ ਆ ਕਲਰਕ ਬੈਠੇ ਆ ਇਹਨਾਂ ਦਾ ਲੱਖ-ਲੱਖ ਰੁਪਇਆ ਲੈ ਕੇ ਵੀ ਟਿੱਡ ਪਰ ਰਿਹਾ ਔਰ ਇਹਨਾਂ ਦੇ ਹਜ਼ਾਰ-ਹਜ਼ਾਰ 2-2 ਹਜ਼ਾਰ ਤੇ ਵੀ ਉਹਨਾਂ ਦੀ ਅੱਖ ਆ ਅੱਜ ਆਸ਼ਵਾਸਣ ਮਿਲਿਆ ਵਾ ਕਿ 15 ਦਿਨਾਂ ਦਾ ਅਸੀਂ ਟਾਈਮ ਦਿੱਤਾ ਵਾ ਸਰਕਾਰ ਨੂੰ ਸਰਕਾਰ ਨੇ ਨਹੀਂ ਸਾਨੂੰ ਟਾਈਮ ਦਿੱਤਾ ਅੱਜ ਅਸੀਂ ਇਸ ਸਰਕਾਰ ਨੂੰ ਟਾਈਮ ਦਿੱਤਾ ਵਾ ਕਿ 15 ਦਿਨਾਂ ਦੇ ਵਿੱਚ ਵਿੱਚ ਜੇਕਰ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਿਉਂਕਿ ਬਿਲਕੁਲ ਜਾਇਜ਼ ਹੈ ਇਹ ਸਾਡਾ ਹੱਕ ਆ ਠੀਕ ਹੈ ਜੀ ਔਰ 15 ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਪਰਿਵਾਰ ਸਮੇਤ ਤੁਸੀਂ ਦੇਖ ਸਕਦੇ ਹੋ ਕਰੀਬ 3-400 ਜਿਹੜਾ ਪਰਿਵਾਰ ਅੱਜ ਆਇਆ ਵਾ ਇਹ ਆਪਣੇ ਬੱਚਿਆਂ ਸਮੇਤ ਜਿਹੜਾ ਪੰਡਾਰੀ ਪੋਲ ਤੇ ਬੈਠੇਗਾ ਪਰ ਮਿੱਥੇ ਸਮੇਂ ਲਈ ਬੈਠੇਗਾ ਜਿੰਨਾ ਚੱਕਰ ਪਰਿਵਾਰ ਨੂੰ ਮੁਆਵਜ਼ਾ ਨ ਦਿੱਤਾ ਜਗਿਆ ਔਰ ਨਾ ਸਿਰਫ ਕੈਂਪਸ ਹੀ ਲਗਾਣਾ ਬਲਕਿ ਜਲਦੀ ਤੋਂ ਜਲਦੀ ਸਰਵੇ ਕਰਕੇ ਇਹਨਾਂ ਦੇ ਫੰਡ ਵੀ ਰਿਲੀਜ਼ ਕੀਤੇ ਜਾਣ ਤਾਂ ਕਿ ਬਰਸਾਤੀ ਮੌਸਮ ਦੇ ਵਿੱਚ ਆਉਣ ਵਾਲੇ 'ਚ ਕਿਸੇ ਵੀ ਪਰਿਵਾਰ ਦਾ ਕੋਈ ਜੀ ਜਿਹੜਾ ਵਾ ਉਹ ਕਟਨਾ ਦਾ ਹਾਸਾ ਨਾ ਬਣ ਸਕੇ ਇੰਨਾ ਹੀ ਕਹਿੰਦਾ ਹੈ ਸਾਰਿਆਂ ਨੂੰ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ ਨਾਲਾ ਪ੍ਰਿਸੰਘੇ ਪਿੰਡ ਘਰਾਂਵਾਲੇ ਭਾਜੀ ਇੱਕਦਮ بارشਾਂ ਦੀ ਥੋੜੀ ਨਮੀ ਨੀ ਗਈ ਤੇ ਇੱਕਦਮ ਛੱਤ ਟਿਕਵੀਂ ਉੱਪਰ ਸਾਰੇ ਜੀ ਅਹੀਂ ਥੱਲੇ ਹੀ ਸਾਰੇ ਮੈਂਬਰ ਅਹੀਂ ਥੱਲੇ ਹੀ ਤੁਹਾਨੂੰ 2 2.5 ਘੰਟੇ ਬਾਅਦ ਕੱਢਿਆ ਗਿਆ ਸਾਰਿਆਂ ਨੂੰ ਤੇ ਨੰਬਰ ਲੱਗੀਆਂ ਤੇ ਗੁਰਫਤੇ ਦੀ ਦਾਤ ਹੋਈ ਮੰਗ ਭਾਜੀ ਆਹ ਹੁਣ ਸਾਨੂੰ ਬਣਾ ਕੇ ਦਿੱਤਾ ਜਾਵੇ ਕੁਛ ਨਾ ਕੁਝ ਉਹ ਬੇਹਾ ਢਾਰ